ਪ੍ਰੋਫਟ ਜੀ, ਇਸ ਭੈਣ ਦਾ ਨਾਮ ਨੀਤੂ ਹੈ। ਇਹ ਪਿੰਡ ਬੱਦੋਵਾਲ ਖੁਰਦ ਦੇ ਰਹਿਣ ਵਾਲੇ ਨੇ। ਇਹਨਾਂ ਦੇ ਜੀਵਨ ਦੀ ਗਵਾਹੀ ਇਹ ਹੈ, 5 ਸਾਲ ਤੋਂ ਇਹਨਾਂ ਦੇ ਪੇਟ ਵਿੱਚ ਦਰਦ ਰਹਿੰਦਾ ਸੀ। ਬਹੁਤ ਸਾਰੇ ਡਾਕਟਰਾਂ ਕੋਲੋਂ ਦਵਾਈ ਖਾਣ ਤੋਂ ਬਾਅਦ ਵੀ ਆਰਾਮ ਨਹੀਂ ਸੀ ਆ ਰਿਹਾ। ਡਾਕਟਰ ਨੇ ਇਹਨਾਂ ਨੂੰ ਸਕੈਨ ਕਰਨ ਵੱਲੋਂ ਬੋਲਿਆ। ਜਦ ਇਹਨਾਂ ਨੇ ਸਕੈਨ ਕਰਵਾਈ ਤਾਂ ਡਾਕਟਰ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਪੇਟ ਵਿੱਚ ਪੱਥਰੀ ਅਤੇ ਰਸੌਲੀ ਹੈ। ਪੱਥਰੀ ਗੁਰਦੇ ਦੇ ਖੱਬੀ ਸਾਈਡ ਲੱਗ ਚੁੱਕੀ ਹੈ ਤੇ ਰਸੌਲੀ ਪੇਟ ਦੇ ਅੰਦਰ ਹੀ ਫਟ ਚੁੱਕੀ ਹੈ। ਡਾਕਟਰ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ, ਤੁਸੀਂ ਅੰਮ੍ਰਿਤਸਰ ਚਲੇ ਜਾਓ। ਇਹਨਾਂ ਕੋਲ ਕੋਈ ਵੀ ਪੈਸੇ ਦਾ ਇੰਤਜ਼ਾਮ ਨਹੀਂ ਸੀ। ਇਹਨਾਂ ਨੇ ਦੂਸਰੀ ਨਰਸ ਕੋਲੋਂ ਚੈੱਕਅਪ ਕਰਵਾਇਆ। ਨਰਸ ਨੇ ਇਹਨਾਂ ਨੂੰ 5 ਦਿਨਾਂ ਦੀ ਦਵਾਈ ਦਿੱਤੀ। ਉਸ ਦਵਾਈ ਖਾਣ ਤੋਂ ਬਾਅਦ ਵੀ ਇਹਨਾਂ ਨੂੰ ਆਰਾਮ ਨਹੀਂ ਸੀ ਆ ਰਿਹਾ। ਉਸ ਨਰਸ ਨੇ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ। 11/10/2023 ਦਿਨ ਬੁੱਧਵਾਰ ਮੀਟਿੰਗ ਵਿੱਚ ਤੁਸੀਂ ਇੱਕ ਪ੍ਰੋਫੈਸੀ ਕੀਤੀ, ਇਸ ਜਗ੍ਹਾ ਤੇ ਇੱਕ ਭੈਣ ਹੈ, ਉਹਨਾਂ ਨੂੰ
ਇੱਕ ਸਿਸਟਰ ਨੂੰ ਮੈਂ ਦੇਖ ਰਿਹਾ ਜਿਹਨੂੰ ਗੁਪਤ ਰੋਗ ਹੈ। ਪਵਿੱਤਰ ਆਤਮਾ ਕਹਿ ਰਿਹਾ, ਹੋ ਸਕਦਾ ਤੂੰ ਅੱਗੇ ਨਾ ਆਏ, ਪਰ ਪਵਿੱਤਰ ਆਤਮਾ ਕਹਿ ਰਿਹਾ ਤੇਰੇ ਤੇ ਲੇ ਹੈਂਡ ਪ੍ਰਾਰਥਨਾ ਦੀ ਜ਼ਰੂਰਤ ਹੈ। ਪਵਿੱਤਰ ਆਤਮਾ ਮੈਨੂੰ ਕਹਿ ਰਿਹਾ, ਜਿਸ ਵੀ ਜਗ੍ਹਾ ਤੇ ਹੈ ਤੂੰ, ਤੂੰ ਅੱਗੇ ਆ ਸਕਦੀ ਹੈ। ਪਰਮੇਸ਼ਰ ਦਾ ਆਤਮਾ ਮੈਨੂੰ ਕਹਿ ਰਿਹਾ ਤੇਰੇ ਲਈ। ਪਵਿੱਤਰ ਆਤਮਾ, ਮੈਂ ਦੇਖ ਰਿਹਾ ਤੇਰੀ ਲਾਈਫ 'ਚ ਗੁਪਤ ਰੋਗ। ਪਵਿੱਤਰ ਆਤਮਾ ਮੈਨੂੰ ਕਹਿ ਰਿਹਾ, ਪਵਿੱਤਰ ਮਾਈਕ 'ਚ ਬੋਲਣਾ ਸੁਪਰੀਮ।
ਹਾਲੇਲੂਇਆ। ਪ੍ਰੋਫਟ ਜੀ, ਤੁਸੀਂ ਉਹਨਾਂ ਨੇ ਪ੍ਰੋਫੈਸੀ ਕੀਤੀ, ਇੱਥੇ ਇੱਕ ਸਿਸਟਰ ਆ, ਉਹਦੇ ਗੁਪਤ ਰੋਗ ਆ। ਇਹ ਸਿਸਟਰ ਦੱਸ ਰਹੇ ਨੇ ਕਿ ਮੇਰੇ ਲਈ ਪ੍ਰੋਫੈਸੀ ਹੈ।
ਪਵਿੱਤਰ ਆਤਮਾ ਕਹਿ ਰਿਹਾ ਤੈਨੂੰ ਹੀਲ ਕਰ ਰਿਹਾ, ਅੱਗੇ ਆ ਜਾ ਮੇਰੀ ਭੈਣ ਸੁਪਰੀਂਦੀਆ। ਪਵਿੱਤਰ ਆਤਮਾ ਕਹਿ ਰਿਹਾ, ਪਵਿੱਤਰ ਆਤਮਾ ਮੈਨੂੰ ਕਹਿ ਰਿਹਾ, ਸ਼ੈਤਾਨ ਤੇਰੇ ਮਨ 'ਚ ਪਾਉਂਦਾ ਹੈ ਕਿ ਬਸ ਤੇਰੀ ਲਾਈਫ ਹੁਣ ਖਤਮ ਹੈ, ਤੈਨੂੰ ਬਿਮਾਰੀਆਂ ਸ਼ੁਰੂ ਹੋ ਗਈਆਂ ਨੇ, ਕੁਛ ਨਾ ਕੁਛ ਅੱਗੇ ਹੋਈ ਜਾਣਾ ਤੈਨੂੰ, ਤੂੰ ਠੀਕ ਨਹੀਂ ਹੋਣਾ।
ਛੁਟਕਾਰਾ, ਛੁਟਕਾਰਾ,
ਪਵਿੱਤਰ ਆਤਮਾ ਕਹਿ ਰਿਹਾ ਤੇਰੇ ਮਨ ਵਿੱਚ ਇਹ ਗੱਲ ਆ ਗਈ। ਸਹੀ ਕਹਿ ਰਿਹਾ ਮੈਂ? ਕੈਂਸਲ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹ ਚੀਜ਼ਾਂ ਰਿਕਾਰਡ ਹੋਣੀਆਂ ਨੇ। ਕੈਂਸਲ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਕਹਿ ਰਿਹਾ ਕੈਂਸਲ ਹੈ। ਜੋ ਤੂੰ ਨਿਰਾਸ਼ਾ ਵੇਖੀ ਸੀ, ਉਹ ਨਿਰਾਸ਼ਾ ਨਹੀਂ ਰਹੇਗੀ। ਜੋ ਤੂੰ ਡਿਪਰੈਸ਼ਨ, ਤੇਰੇ ਤੇ ਡਿਪਰੈਸ਼ਨ ਨਹੀਂ ਰਹੇਗਾ। ਦੁਸ਼ਟ ਆਤਮਾ ਤੇਰੀ ਬਾਡੀ ਚੋਂ, ਤੇਰੇ ਪੇਟ ਚੋਂ ਮੈਂ ਕਮਾਂਡ ਕਰਦਾ, get out! Touch in the name of Jesus.
ਛੁਟਕਾਰਾ, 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 ਛੁਟਕਾਰਾ।
ਖੁਦਾ ਤੈਨੂੰ ਆਜ਼ਾਦ ਕਰ ਚੁੱਕਿਆ ਹੈ।
ਇਸ ਜਗ੍ਹਾ ਤੇ ਇੱਕ ਭੈਣ ਹੈ, ਉਹਨਾਂ ਨੂੰ ਗੁਪਤ ਰੋਗ ਹੈ। ਉਸ ਭੈਣ ਦਾ ਲੇ ਹੈਂਡ ਕਰਵਾਉਣਾ ਬਹੁਤ ਜ਼ਰੂਰੀ ਹੈ। ਇਹ ਭੈਣ ਅੱਗੇ ਆਏ, ਇਹਨਾਂ ਨੇ ਲੇ ਹੈਂਡ ਪ੍ਰਾਰਥਨਾ ਕਰਵਾਈ। ਪ੍ਰੋਫਟ ਜੀ, ਤੁਸੀਂ ਇਸ ਭੈਣ ਨੂੰ ਪ੍ਰੋਫੈਟਿਕ ਵਰਡ ਬੋਲੇ, ਤੁਸੀਂ ਵਿਸ਼ਵਾਸ ਕਰਕੇ ਫਿਰ ਤੋਂ ਸਕੈਨ ਕਰਵਾਓ, ਤੁਹਾਡੀ ਸਕੈਨ ਹੁਣ ਨਾਰਮਲ ਆਏਗੀ। ਇਸ ਭੈਣ ਨੇ ਉਸ ਪ੍ਰੋਫੈਟਿਕ ਵਰਡ ਨੂੰ ਰਿਸੀਵ ਕੀਤਾ। 25/10/2023 ਨੂੰ ਇਸ ਭੈਣ ਨੇ ਸਕੈਨ ਕਰਵਾਈ ਤਾਂ ਇਸ ਭੈਣ ਦੀ ਸਕੈਨ ਬਿਲਕੁਲ ਨਾਰਮਲ ਆਈ। ਇਸ ਬਿਗੇਸਟ ਗਵਾਹੀ ਦੇ ਲਈ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਨੇ।
ਤਾਰੀਫ ਕਰਾਂਗੇ, ਤਾਰੀਫ ਕਰਾਂਗੇ।